ਆਹ ਵੀਡੀਓ ਪੂਰੀ ਵੇਖੋ, ਇਸ ਵਿੱਚ ਜਾਣਕਾਰੀ ਦਿਓ ਜੀ, ਪਹਿਲ ਕਿਸ ਨੇ ਕਰੀ ਆ, ਕੇਸ ਦੇ ਉੱਤੇ ਕਿਹੜੀ ਧਾਰਾ ਲੱਗਣੀ ਚਾਹੀਦੀ ਆ ਔਰ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਆ ਔਰ ਵੱਧ ਤੋਂ ਵੱਧ ਸਰਵਿਸ ਜਿਹੜੀ ਆ ਕਿਸ ਦੀ ਹੋਈ ਆ ਔਰ ਸਰਵਿਸ ਕਰਨ ਵਾਲਿਆਂ ਵਿੱਚ ਕਿਹੜੇ-ਕਿਹੜੇ ਇਨਸਾਨ ਨੇ। ਦੱਸ ਦਈਏ ਕਿ ਇਹ ਵੀਡੀਓ ਸਾਨੂੰ ਜਾਰਜੀਆ ਤੋਂ ਪਹੁੰਚੀ ਆ ਔਰ ਵੀਡੀਓ ਅਸੀਂ ਬਲਰ ਕੀਤੀ ਹੋਈ ਆ ਕਿ ਸਾਡੇ ਪੰਜਾਬੀ ਭਰਾ ਉੱਥੇ ਗਏ ਹੋਏ ਨੇ ਔਰ ਉਹਨਾਂ ਦਾ ਵੀ ਦਿਲ ਕਰ ਰਿਹਾ ਕਿ ਅਸੀਂ ਇਸ ਲੜਾਈ ਨੂੰ ਛੁਡਾ ਦਈਏ। ਲੇਕਿਨ ਦਿਲ ਤਾਂ ਕਰਦਾ ਇਹੋ ਜਿਹੀ ਲੜਾਈ ਛੁਡਾਉਣ ਨੂੰ ਪੰਜਾਬੀਆਂ ਦਾ, ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸ ਦੇ ਵਿੱਚ ਆਪਣਾ ਇੱਕ ਪੰਜਾਬੀ ਭਰਾ ਮੁੰਸ਼ੀਆਂ ਦੀ ਬਦਲੀ ਦੇ ਤਹਿਤ ਉੱਥੇ ਵੀ ਥਾਣਿਆਂ ਦੇ ਮੁੰਸ਼ੀ ਬਦਲੇ ਗਏ ਨੇ ਔਰ ਇੱਕ ਪੰਜਾਬੀ ਭਰਾ ਉੱਥੇ ਮੁੰਸ਼ੀ ਲੱਗਾ ਹੋਇਆ। ਉਹ ਦੱਸਦਾ ਕਿ ਪੰਜਾਬ ਦੇ ਮੁਤਾਬਕ ਇੱਥੇ ਕਿਹੜੀਆਂ ਧਾਰਾਵਾਂ ਇਸ ਦੇ ਉੱਤੇ ਲੱਗਣੀਆਂ ਚਾਹੀਦੀਆਂ, ਮੈਨੂੰ ਇਹ ਜਾਣਕਾਰੀ ਲੈ ਕੇ ਦਿਓ। ਔਰ ਇਸ ਦੇ ਵਿੱਚ ਇਹ ਜਾਣਕਾਰੀ ਨਹੀਂ ਮਿਲ ਰਹੀ ਕਿ ਪਹਿਲ ਕਿਸ ਨੇ ਕਰੀ ਹੈ ਔਰ ਸਭ ਤੋਂ ਵੱਧ ਸਰਵਿਸ ਕਿਸ ਨੇ ਕਰੀ ਆ ਔਰ ਸਰਵਿਸ ਸਭ ਤੋਂ ਜ਼ਿਆਦਾ ਕਿਸ ਦੀ ਹੋਈ ਆ। ਦੱਸ ਦਈਏ ਕਿ ਜਾਰਜੀਆ ਦੇ ਵਿੱਚ ਸਮੁੰਦਰ ਦੇ ਉੱਤੇ ਜਦੋਂ ਆਪਣੇ ਕਈ ਵੀਰ ਭਰਾ ਹੋਰ ਦੇਸ਼ਾਂ ਤੋਂ ਵੀ ਰਹਿੰਦੇ ਨੇ, ਤਾਂ ਉੱਥੇ ਜਾ ਕੇ ਜਦੋਂ ਆਪਣਾ ਕੰਮਕਾਰ ਤੋਂ ਆਉਂਦੇ ਆ ਤਾਂ ਕੱਪੜੇ ਧੋਣ ਲਈ ਸਮੁੰਦਰ ਦੇ ਉੱਤੇ ਜਾਇਆ ਜਾਂਦਾ। ਹੁਣ ਸਮੁੰਦਰ ਉੱਤੇ ਜਾ ਕੇ ਜਦੋਂ ਕੱਪੜੇ ਧੋਣ ਦੀ ਵਾਰੀ ਆਉਂਦੀ ਆ ਤਾਂ ਧੋਬੀ ਘਾਟ ਦੇ ਉੱਤੇ ਕੱਪੜੇ ਸੁੱਕਣੇ ਪਾਉਣ ਨੂੰ ਲੈ ਕੇ ਝਗੜਾ ਹੋ ਜਾਂਦਾ ਔਰ ਝਗੜੇ ਦੇ ਵਿੱਚ ਇਹ ਮਾਮਲਾ ਇੰਨਾ ਵੱਡਾ ਰੂਪ ਧਾਰਨ ਕਰ ਜਾਂਦਾ ਹੈ ਕਿ ਬਹੁਤ ਸਾਰੇ ਗਰੁੱਪ ਇਸ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਜਿਵੇਂ ਇੱਕ ਬੱਚਾ ਪਹਿਲੇ ਵੇਖ ਰਿਹਾ ਕਿ ਮੇਰਾ ਫਾਦਰ ਸਾਹਿਬ ਇਸ ਵੇਲੇ ਪੂਰੀ ਸਰਵਿਸ ਕਰ ਰਿਹਾ, ਤਾਂ ਜਦੋਂ ਫਾਦਰ ਸਾਹਿਬ ਦੀ ਸਰਵਿਸ ਹੁੰਦੀ ਆ ਤਾਂ ਬੱਚਾ ਵੀ ਜਾ ਕੇ ਪੈ ਜਾਂਦਾ। ਆਹ ਤਸਵੀਰਾਂ ਤੁਸੀਂ ਵੇਖਿਓ, ਪਹਿਲੇ ਬੱਚਾ ਵੇਖ ਰਿਹਾ ਤਾਂ ਹੁਣ ਬੱਚੇ ਨੇ ਜਾ ਕੇ ਵੇਖਣਾ ਕਿ ਫਾਦਰ ਦੀ ਸਰਵਿਸ ਹੋਣ ਲੱਗ ਗਈ ਆ, ਤਾਂ ਫਿਰ ਬੱਚੇ ਨੇ ਵੀ ਜਾ ਕੇ ਆਪਣਾ ਹੱਥ ਹੌਲਾ ਕਰਨਾ। ਆਹ ਵੇਖੋ, ਆਹ ਦੱਸ ਦਈਏ ਕਿ ਇਹ ਛੋਟੀ ਉਮਰ ਦਾ ਬੱਚਾ ਹੈ ਜੋ ਹਰੀ ਸ਼ਰਟ ਵਾਲਾ ਹੈ ਔਰ ਇਹ ਜਾਰਜੀਆ ਦੇ ਵਿੱਚ ਸਮੁੰਦਰ ਦੇ ਕਿਨਾਰੇ ਧੋਬੀ ਘਾਟ ਦੇ ਉੱਤੇ ਸਰਵਿਸ ਹੋ ਰਹੀ ਹੈ ਔਰ ਕੱਪੜੇ ਸੁੱਕਣੇ ਪਾਉਣ ਨੂੰ ਲੈ ਕੇ ਝਗੜਾ ਹੋ ਰਿਹਾ। ਔਰ ਆਪਣਾ ਇੱਕ ਪੰਜਾਬੀ ਭਰਾ ਜਾਰਜੀਆ ਦੇ ਇੱਕ ਥਾਣੇ ਵਿੱਚ ਮੁੰਸ਼ੀ ਲੱਗਾ ਔਰ ਉਸਨੇ ਜਾਣਕਾਰੀ ਮੰਗੀ ਆ ਕਿ ਮੈਨੂੰ ਜਾਣਕਾਰੀ ਲੈ ਕੇ ਦਿਓ ਕਿ ਪੰਜਾਬ ਮੁਤਾਬਕ ਇਹ ਕਿਹੜੀਆਂ ਧਾਰਾਵਾਂ ਇਸ ਦੇ ਉੱਤੇ ਲੱਗਣੀ ਚਾਹੀਦੀਆਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ।